ਇਹ ਚਮੇਂ ਗੁਰੂ ਜੀ ਕੋਈ ਨਹੀਂ ਸ਼ੁਰੂ ਕਰਨੇ ਆ ਕੇ ਲਾ ਹਲੈਲੂਇਆ ਅਰੇ ਸਾਰੇ ਚਾਹ ਪੀਉਣੀਆਂ ਨੇ ਹਾਂ ਹਾਂ ਨੀਰ ਵਿੱਚ ਕੱਪੜਾ ਬਣਾਉਣਾ ਸਰ ਬੈਠੋ ਸਾਰੇ ਇੱਕੋ ਜਿਹੇ ਬੈਠੋ ਜੀ ਬੈਠੋ ਸਰ ਸਰ ਐਡ ਸਰ ਪ੍ਰਸ਼ਨ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸ਼੍ਰੀ ਮਡੇਰ ਸਾਹਿਬ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਇਹਨਾਂ ਦੀ ਨਿਗਰਾਨੀ ਹੇਠ ਤੇ ਏਡੀਸੀਪੀ 3 ਸ਼੍ਰੀ ਹਰਪਾਲ ਜੀ ਏਸੀਪੀ ਗੁਰਿੰਦਰਵੀਰ ਡਿਵੀਜ਼ਨ A ਤੇ B ਦੇ ਐਸਐਚਓ ਸਹਿਬਾਨ ਕੈਂਟੋਨਮੈਂਟ ਦੇ ਐਸਐਚਓ ਤੇ ਸਾਡੀ ਹੋਰ ਪੁਲਿਸ ਪਾਰਟੀਆਂ ਇੱਥੋਂ ਦੀਆਂ ਇਹਨਾਂ ਨੂੰ ਇੱਕ ਮਿਲੀ ਸੂਚਨਾ ਦੇ ਆਧਾਰ ਤੇ ਵੀ ਬਾਹਰੋਂ ਗੋਲਡੀ ਬਰਾੜਾ ਉਹ ਆਪਣੇ ਫੁੱਟ ਸোলਜਰ ਦੇ ਨਾਲ ਵੱਖ-ਵੱਖ ਵਿਅਕਤੀਆਂ ਨੂੰ ਧਮਕੀਆਂ ਦਿਵਾ ਕੇ ਉਹਨਾਂ ਨੂੰ ਡਰਾ ਕੇ ਗੋਲੀਆਂ ਮਰਵਾ ਕੇ ਉਹਨਾਂ ਤੋਂ ਫਰੋਤੀਆਂ ਲੈਣ ਦੇ ਜਿਹੜੇ ਜਤਨ ਦੇ ਲਈ ਕੁਛ ਉਹਨੇ ਆਪਦਾ ਗਰੋਹ ਬਣਾਇਆ ਉਸ ਗਰੋਹ ਦੇ ਕੁਛ ਮੈਂਬਰ ਜਿਹੜੇ ਉਹ ਇਸ ਵੇਲੇ ਸਾਡੇ ਅਮਰਸਰ ਦੇ ਵਿੱਚ ਹੋਣੇ ਪਾਏ ਗਏ ਇਹ ਸੂਚਨਾ ਦੇ ਆਧਾਰ ਤੇ ਡੀਸੀਪੀ ਇਨਵੈਸਟੀਗੇਸ਼ਨ ਤੇ ਏਡੀਸੀਪੀ 3 ਇਹਨਾਂ ਦੀ ਡਾਇਰੈਕਸ਼ਨ ਮੁਤਾਬਕ ਅਮਰਸਰ ਪੁਲਿਸ ਵੱਲੋਂ ਕਮਿਸ਼ਨਰੇਟ ਵੱਲੋਂ ਮੁਕਦਮਾ ਦਰਜ ਕਰਕੇ ਇਹ ਆਪਰੇਸ਼ਨ ਜਿਹੜਾ ਚਲਾਇਆ ਗਿਆ ਇਸ ਆਪਰੇਸ਼ਨ ਦੇ ਦੌਰਾਨ ਅਮਰਸਰ ਕਮਿਸ਼ਨਰੇਟ ਨੂੰ ਕਾਮਯਾਬੀ ਹੋਈ ਆ ਉਹਦੇ ਚ ਹਰਸ਼ਦੀਪ ਸਿੰਘ ਪੁੱਤਰ ਸੁਖਵਿੰਦਰ ਸਿੰਘ ਜੋ ਕਿ ਢਿਲਮਾ ਖੁਰਦ ਥਾਣਾ ਸਾਧਕ ਜ਼ਿਲ੍ਹਾ ਫਰੀਦਕੋਟ ਦਾ ਗੁਰਸ਼ਰਨ ਸਿੰਘ ਗੁਰਸ਼ਰਨਪ੍ਰੀਤ ਪੁੱਤਰ ਅਵਤਾਰ ਸਿੰਘ ਵਾਸੀ ਢਿਲਮਾ ਖੁਰਦ ਇਹ ਵੀ ਥਾਣਾ ਸਦਰ ਸਾਣਾ ਸਾਧਕ ਜ਼ਿਲ੍ਹਾ ਫਰੀਦਕੋਟ ਦਾ ਇਹ ਦੋਨੇ ਵਿਅਕਤੀਆਂ ਨੂੰ ਪਲੱਸ ਇੱਕ ਹੋਰ ਜਿਹੜਾ ਕਾਰ ਚਾਲਕ ਸੀਗਾ ਟੈਕਸੀ ਡਰਾਈਵਰ ਸੀਗਾ ਜਿਸ ਨੇ ਪਿੱਛੇ ਚੰਡੀਗੜ੍ਹ 3 ਤਰੀਕ ਨੂੰ ਇੱਕ ਫੋਰਚੂਨਰ ਗੱਡੀ ਦੇ ਫਾਇਰਿੰਗ ਕੀਤੀ ਸੀ 골ਡੀ ਬਰਾਡ ਦੇ 골ਡੀ ਬਰਾਡ ਦੇ ਕਹਿਣ ਤੇ ਇਹਨਾਂ ਨੂੰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਾਬੂ ਕੀਤਾ ਕਾਬੂ ਕਰਕੇ ਇਹਨਾਂ ਤੋਂ 4 ਜਿਹੜੇ ਪਿਸਟਲ ਨੇ ਉਹ ਰਿਕਵਰ ਕੀਤੇ ਨੇ ਤੇ ਇਹਨਾਂ ਦੇ ਜਿਹੜੇ ਕੁਝ ਹੋਰ ਜੰਗ ਮੈਂਬਰ ਆ ਆਡੈਂਟੀਫਾਈ ਕੀਤੇ ਨੇ ਇਸ ਦੇ ਆਧਾਰ ਤੇ ਪੁਲਿਸ ਵੱਲੋਂ ਉਸ ਚੰਡੀਗੜ੍ਹ ਵਿੱਚ ਹੋਈ ਵਾਰਦਾਤ ਉਹਨੂੰ ਵੀ ਡਰੇਸ ਕਰ ਲਿਆ ਗਿਆ ਅਤੇ ਕੁਝ ਹੋਰ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਕਰਨੀਆਂ ਸੀ ਸੰਭਾਵਿਤ ਵਰੋਤੀਆਂ ਮੰਗਣ ਵਾਲਿਆਂ ਨੂੰ ਡਰਾ ਕੇ ਉਹਨਾਂ ਦੇ ਘਰਾਂ ਤੇ ਫਾਇਰਿੰਗ ਜਾ ਉਹਨਾਂ ਨੂੰ ਡਰਾਉਣਾ ਸੀ ਜਾਂ ਉਹਨਾਂ ਨੂੰ ਮਾਰਨਾ ਸੀ ਉਦੋਂ ਇਹ ਜਿਹੜੇ ਹੋਣ ਵਾਲੇ ਕ੍ਰਾਈਮ ਤੋਂ ਜਿਹੜਾ ਬਚਾ ਹੋਇਆ ਤੇ ਇਹ ਬੜੀ-ਬੜੀ ਕਮਿਸ਼ਨੇਟ ਪੁਲਿਸ ਦੀ ਸਾਡੇ ਕਰਮਚਾਰੀਆਂ ਦੀ ਅਣਤਕ ਮਿਹਨਤ ਸਦਕਾ ਇਹ ਯਤਨਾ ਸਦਕਾ ਇਹ ਸਾਡਾ ਜਿਹੜਾ ਸਾਰਾ ਕ੍ਰਾਈਮ ਡੇਟਾ ਟਰੇਸ ਹੋਇਆ ਸਰ ਇਹਨਾਂ ਨੇ ਕੀਤਾ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਕੀਤਾ ਗਿਆ ਤੇ ਕਿਹੜੀ ਜਗ੍ਹਾ ਦੇ ਕਾਬੂ ਸਭ ਨੇ ਦੇਖਿਆ ਇਹ ਇਹ ਸਾਡੀਆਂ ਆਪਣੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ ਟੈਕਨੀਕਲ ਹੁੰਦੀਆਂ ਇਹ ਡਿਟੇਲਸ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ ਇਹਨਾਂ ਨੂੰ ਕਾਬੂ ਇਥੋਂ ਅੰਮ੍ਰਿਤਸਰ ਦੇ ਵਿੱਚੋਂ ਕੈਂਟੋਨਮੈਂਟ ਥਾਣਾ ਦੇ ਏਰੀਆ ਦੇ ਵਿੱਚੋਂ ਕਾਬੂ ਕੀਤਾ ਗਿਆ ਦੂਸਰਾ ਵਿਅਕਤੀ ਹੈ ਜਿਹੜਾ ਉਹਨੂੰ ਰੇਲਵੇ ਸਟੇਸ਼ਨ ਤੋਂ ਕਾਬੂ ਕੀਤਾ ਗਿਆ ਜਦੋਂ ਕਿ ਏ ਆਲਰੇਡੀ ਇਹਨਾਂ ਨੇ 3 ਤਰੀਕ ਨੂੰ ਉਥੇ ਫਾਇਰਿੰਗ ਕੀਤੀ ਉਸ ਫਾਇਰਿੰਗ ਕਰਨ ਤੋਂ ਬਾਅਦ ਇਹ ਉਹ ਟੈਕਸੀ ਡਰਾਈਵਰ ਜਿਹੜਾ ਕਿ ਇਹਨਾਂ ਦੇ ਨਾਲ ਮਿਲਿਆ ਸੀ ਉਸ ਟੈਕਸੀ ਡਰਾਈਵਰ ਨੂੰ ਲੈ ਕੇ ਇਹ ਵਾਇਆ ਪਟਿਆਲਾ ਹੁੰਦੇ ਹੋਏ ਇਹ ਫਰੀਦਕੋਟ ਸਾਈਡ ਗਏ ਫਿਰ ਜਿਹੜਾ 골ਡੀ ਬਰਾੜ ਆ ਉਹਦੀਆਂ ਡਾਇਰੈਕਸ਼ਨਾਂ ਤੇ ਵੀ ਉਥੋਂ ਬਚਾ ਦੇ ਪਰਪਸ ਲਈ ਉਹਨਾਂ ਨੇ ਇਹ ਅੰਮ੍ਰਿਤਸਰ ਭੇਜੇ ਵੀ ਇੱਥੇ ਜਾਓ ਇੱਥੋਂ ਇਹਨਾਂ ਨੇ ਗਾਂ ਫਿਰ ਗਾਂ ਟ੍ਰੇਨ ਫੜ ਕੇ ਇਹਨਾਂ ਨੂੰ ਬੰਬੇ ਸਾਈਡ ਭੇਜਣ ਦੀ ਉਹਨਾਂ ਦੀ ਸਕੀਮ ਸੀ ਜਦੋਂ ਕਿ ਸਾਰੀ ਜਿਹੜੀ ਸੂਚਨਾ ਸਾਨੂੰ ਮਿਲੀ ਉਹਦੇ ਪਹਿਲ ਦੇ ਆਧਾਰ ਤੇ ਇਹ ਐਕਟ ਕਰਕੇ ਇਹਨੂੰ ਉਥੇ ਭੱਜਣ ਜਾਣ ਦੀ ਤਾਕ ਦੇ ਵਿੱਚ ਤੋਂ ਪਹਿਲਾਂ ਪਹਿਲਾਂ ਇਹ ਗ੍ਰਿਫਤਾਰ ਕਰਕੇ ਕਮਿਸ਼ਨਰ ਪੁਲਿਸ ਦੀ ਇਹ ਬਹੁਤ ਵੱਡੀ ਇੱਕ ਕਾਮਯਾਬੀ ਹੋਈ ਆ ਜਿਹਦੇ ਨਾਲ ਪੁਰਾਣਾ ਜਿਹੜਾ ਚੰਡੀਗੜ੍ਹ ਦਾ ਬੜਾ ਸੈਂਸੇਸ਼ਨਲ ਕੇਸ ਸੀ ਉਹ ਵੀ ਟ੍ਰੇਸ ਹੋਇਆ ਉਸ ਉਸ ਵਿਅਕਤੀ ਨੂੰ ਆਲਮੋਸਟ ਇਹਨਾਂ ਵੱਲੋਂ ਆਪਣੇ ਵੱਲੋਂ ਇਹਨਾਂ ਨੂੰ ਇਹ ਸਮਝਦੇ ਸੀ ਉਹਨੂੰ ਅਸੀਂ ਮਾਰਿਆ ਆਏ ਆ ਜਿਹੜੀਆਂ ਉਹਦੇ 8 ਜਾਂ 9 ਗੋਲੀਆਂ ਫਾਇਰ ਹੋਈਆਂ ਫੋਰਚੂਨਰ ਦੇ ਵਿੱਚ ਲੱਗੀਆਂ ਰਹਿ ਗਈਆਂ ਪਰੰਤੂ ਉਹਨੇ ਆਪਦੇ ਆਪ ਨੂੰ ਉੱਥੇ ਥੱਲੇ ਲਕੋ ਕੇ ਗੱਡੀ ਦੇ ਵਿੱਚ ਥੱਲੇ ਲੰਮਾ ਪੈ ਕੇ ਜਾਂ ਬਹਿ ਕੇ ਆਪ ਦੀ ਜਾਨ ਬਚਾ ਲਈ ਆ ਉਹੋ ਕਿਸ ਵੀ ਟਰੇਸ ਹੋਇਆ ਤੇ ਇਹਨਾਂ ਦੇ ਹੋਰ ਜਿਹੜੇ ਜਏ ਹੋਰ ਕਾਰਨਾਮੇ ਜਿਹੜੇ ਕਰਨੇ ਸੀਗੇ ਉਹ ਤੋਂ ਵੀ ਆ ਇੱਕ ਤਰ੍ਹਾਂ ਦੀ ਜਿਹੜੀ ਆ ਉਹ ਬੰਬੇ ਬੰਬੇ ਜਾ ਰਹੇ ਤੁਸੀਂ ਕਹਿੰਦੇ ਬੰਬੇ ਕੋਈ ਪ੍ਰਾਈਮਰੀ ਇਹਨਾਂ ਦਾ ਨਹੀਂ ਤੇ ਹੋ ਟਾਰਗੇਟ ਨਹੀਂ ਜੇ ਉਸ ਉਸ ਪਾਸੇ ਤੇ ਨਹੀਂ ਸੀ ਜਾ ਰਹੇ ਉਹ ਸਾਰਾ ਇਹ ਰਾਤ ਲੇਟ ਸ਼ਾਮ ਤੱਕ ਹੋਏ ਨੇ ਉਹ ਜਿਹੜੀਆਂ ਸਾਰੀਆਂ ਇਨਵੈਸਟੀਗੇਸ਼ਨਾਂ ਇੰਟਰੋਗੇਸ਼ਨਾਂ ਡਿਟੇਲ ਦਾ ਉਹ ਸੀ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਇਹਨਾਂ ਦੇ ਦਸ਼ਨਮ ਦਾ ਬਗੈਜ਼ ਆਫ ਨਾਓ ਇਹਨਾਂ ਨੂੰ ਉਤੋਂ ਜਿਹੜੀ ਹਦਾਇਤ ਹੋਈ ਸੀ ਉਹ ਬੰਬੇ ਜਾਣ ਦੀ ਹੋਈ ਸੀ ਤੇ ਬੰਬੇ ਜਾਣ ਦੀ ਤਾਕ ਦੇ ਵਿੱਚ ਸੀਗੇ ਉਦੋਂ ਪਹਿਲਾਂ ਹੀ ਅਸੀਂ ਜਿਹੜਾ ਇਹਨਾਂ ਨੂੰ ਪਹਿਲਾਂ ਇੱਕ ਬੰਦਾ ਫੜਿਆ ਉਸ ਬੰਦੇ ਤੋਂ ਫੜਨ ਤੋਂ ਬਾਅਦ ਦੂਸਰਾ ਬੰਦਾ ਥੋੜਾ ਜਿਹਾ ਇਧਰ ਉਧਰ ਭੱਜ ਕੇ ਦੁਬਾਰਾ ਫੇਰ ਉਹਨੇ ਟ੍ਰੇਨ ਚੜ੍ਹ ਕੇ ਜਾਣ ਦਾ ਯਤਨ ਕੀਤਾ ਉਹਨੂੰ ਜਲਦੀ ਕਾਬੂ ਕਰਕੇ ਉੱਥੇ ਤਾਂ ਮਹਾਰਾਸ਼ਟਰ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਤੁਸੀਂ ਇਹਨਾਂ ਦੇ ਅਰੈਸਟ ਬਾਰੇ ਤਾਂ ਕੋਈ ਉਹਨਾਂ ਦੇ ਉੱਤੇ ਤਾਂ ਉੱਥੇ ਤਾਂ ਸਿੰਪਲ ਇੱਕ ਜਾਣ ਦੀ ਜਿਕਰ ਆਇਆ ਐਜ਼ ਆਫ ਨਾਓ ਉਥੋਂ ਦਾ ਕੀ ਟਾਰਗੇਟ ਸੀ ਕੀ ਕਰਨਾ ਸੀ ਇਹਨਾਂ ਨੇ ਜਾ ਕੇ ਲੁਕਣਾ ਸੀ ਜਾਂ ਕਿਹੜਾ ਕ੍ਰਾਈਮ ਕਰਨਾ ਸੀ ਉਹ ਸਕੈਂਡਰੀ ਚੀਜ਼ ਆ ਅੱਛਾ ਟੀਕੜ ਤੋਂ ਇਲਾਵਾ ਇਹਨਾਂ ਬਰਸਾਚ ਕੁਝ ਹੋਰ ਦਾ ਕਿੰਨੇ ਬੰਦੇ ਹੋ ਰਹੇ ਸਨ ਬਾਤ ਆ ਤੱਕ ਇਹਨਾਂ ਦੀ ਅਮਰਸਰ ਦੇ ਵਿੱਚ ਕੋਈ ਵਾਰਦਾਰਤ ਨਹੀਂ ਚੰਡੀਗੜ੍ਹ ਵਾਲੀ ਮੇਨ ਆ ਇਹ ਤੋਂ ਪਹਿਲਾਂ ਜਿਹੜਾ ਇੱਕ ਵਿਅਕਤੀ ਇਹਨਾਂ ਦਾ ਹੈਗਾ ਸੀਗਾ ਗੁਰ ਸ਼ਰਨਦੀਪ ਗੁਰ ਸ਼ਰਨਪ੍ਰੀਤ ਆ ਉਹਦੇ ਇੱਕ ਕਤਲ ਦਾ ਮਕਦਮਾ ਲੱਜਾ ਉਹ ਵੀ ਇਹਨੇ ਜਿਹੜੀ ਗੋਲਡੀ ਬਰਾੜ ਤੋਂ ਵੈਪਨ ਹਾਸਲ ਕੀਤਾ ਸੀਗਾ ਉਥੇ ਇਹਦੇ ਆਪਦੇ ਪਿੰਡ ਦੇ ਵਿੱਚ ਕੋਈ ਝਗੜਾ ਸੀਗਾ ਉਸ ਝਗੜੇ ਦੀ ਬਦਲਾਖੋਰੀ ਦੇ ਨਾਲ ਇਹਨੇ ਉੱਥੇ ਉਸ ਵਿਅਕਤੀ ਨੂੰ ਮਾਰਿਆ ਸੀ ਉਸ ਮਾਰਨ ਦੇ ਤਹਿਤ ਇਹਦਾ ਮੁਕਦਮੇ ਦਰ ਸੀਗਾ ਇਹਦੀ ਉਮਰ ਛੋਟੀ ਹੋਣ ਕਰਕੇ ਇਹਦੀ ਜ਼ਮਾਨਤ ਜਲਦੀ ਹੋ ਗਈ ਆ ਤੇ ਉਸ ਮੁਕਦਮੇ ਵਿੱਚੋਂ ਇਹ ਬੇਲ ਤੇ ਸੀਗਾ ਡਾਇਰੈਕਟਲੀ 골ਡੀ ਬ੍ਰਾਡ ਦੇ ਨਾਲ ਲਿੰਕ ਸੀ ਉਹੀ ਇਹਨੂੰ ਡਾਇਰੈਕਸ਼ਨਸ ਦਿੰਦਾ ਸੀਗਾ ਉਹਦੀਆਂ ਡਾਇਰੈਕਸ਼ਨਸ ਤੇ ਹੀ ਇਹਨਾਂ ਨੇ ਉੱਥੇ ਜਾ ਕੇ ਫਾਇਰਿੰਗ ਕੀਤੀ ਆ। ਇਸ ਪਰਚੇ 'ਚ 골ਡੀ ਬ੍ਰਾਡ ਦਾ ਜ਼ਿਕਰ ਕੀਤਾ ਜੀ। ਹਾਂਜੀ ਇਸ ਪਰਚੇ 'ਚ 골ਡੀ ਬ੍ਰਾਡ ਵੀ ਆ। ਇਹ ਤੋਂ ਹੋਰ ਵਿਸ਼ੇਸ਼ ਗੱਲ ਆ ਜਿਹੜੀ ਜਿਹੜੇ ਵਿਅਕਤੀ ਤੇ ਫਾਇਰਿੰਗ ਕੀਤੀ ਆ ਉਹ ਉੱਥੇ ਇੱਕ ਜਿੰਮ ਦਾ ਇੰਚਾਰਜ ਸੀਗਾ ਲੋਕਾਂ ਨੂੰ ਸਿਕਿਉਰਿਟੀ ਦੇਣ ਦਾ ਉਹ ਜਿਹੜਾ ਕੰਮ ਕਰਦਾ ਸੀਗਾ ਉਹ ਤੋਂ ਕਰੀਬ ਜਿਹੜੇ ਇਹਨਾਂ ਦੇ ਦੱਸਣ ਮੁਤਾਬਕ 골ਡੀ ਬ੍ਰਾਡ ਨੇ 1 ਕਰੋੜ ਰੁਪਏ ਦੀ ਫਰौती ਮੰਗੀ ਸੀ ਉਸ ਕਰੋੜ ਰੁਪਏ ਦੀ ਫਰौती ਉਹਦੇ ਨਾਂ ਦੇਣ ਕਰਕੇ ਉਹਨੇ ਉਹਨੂੰ ਮਰਵਾਉਣ ਦਾ ਤਕੀਦਾ ਕੀਤਾ ਸੀਗਾ। ਉਦੇ ਆਧਾਰ ਤੇ ਕਿਉਂਕਿ ਉਹ ਉਹਦੇ ਮਨਸ਼ਾ ਮਤਾਬਕ ਉਹਨਾਂ ਨੇ ਕੰਮ ਨਹੀਂ ਕੀਤਾ ਉਹਨਾਂ ਨੇ ਇਹ ਵਿਅਕਤੀਆਂ ਨੂੰ 20 ਤੋਂ 22 ਲੱਖ ਰੁਪਏ ਦੇ ਕੇ ਇਹ ਆਪ ਦਾ ਜਿਹੜਾ ਇੱਕ ਟੈਰਰ ਬਣਾਉਣ ਦਾ ਜਿਹੜਾ ਦਾ ਯਤਨ ਸੀਗਾ ਜਿਹਦੇ ਜੋ 3 ਲੱਖ ਰੁਪਏ ਇਹ ਵਿਅਕਤੀ ਨੂੰ ਦੇ ਚੁੱਕਿਆ ਸੀਗਾ ਇਸ ਸਬੰਧ ਦੇ ਵਿੱਚ ਜਿਹੜੀ ਬਾਕੀ ਇਨਵੈਸਟੀਗੇਸ਼ਨ ਆ ਉਹ ਚੰਡੀਗੜ੍ਹ ਪੁਲਿਸ ਆ ਉਸੇ ਮੁਕਦਮਾ ਦਰਜਾ ਉਹ ਵੀ ਕਰ ਰਹੇ ਨੇ ਜਿਹੜਾ ਟੈਕਸੀ ਡਰਾਈਵਰ ਆ ਸਮੇਤ ਟੈਕਸੀ ਆ ਉਹ ਆਲਰੇਡੀ ਅਸੀਂ ਚੰਡੀਗੜ੍ਹ ਵਿੱਚ ਦੇਖਿਆ। ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੋਨਾਂ ਨੂੰ ਜਿਹੜਾ ਕਾਬੂ ਕੀਤਾ ਹੈ ਕਿ ਗੱਡੀਆਂ ਤੇ ਹੈਗੇ ਸਨ ਜਾਂ ਫਿਰ ਇਹਨਾਂ ਦੀ ਇੱਥੇ ਕੋਈ ਰੋਪੀ ਹੈਗੀ ਇਹ ਕਿਹੜੇ ਹਾਲਾਤਾਂ ਦੇ ਵਿੱਚ ਗ੍ਰਿਫਤਾਰ ਕੀਤਾ। ਇਹਨਾਂ ਦੀ ਕੋਈ ਪ੍ਰਾਪਰਟੀ ਨਹੀਂ ਇਹ ਤਾਂ ਉਥੋਂ ਇੱਕ ਲੁਭਣ ਦੇ ਪਰਪਸ ਦੇ ਲਈ ਅਮਰਸਰ ਦੇ ਵਿੱਚ ਆਏ ਸੀ ਤੇ ਇੱਥੋਂ ਅਮਰਸਰ ਤੋਂ ਟ੍ਰੇਨ ਫੜ ਕੇ ਇਹਨਾਂ ਨੇ ਬਾਹਰ ਜਾਣਾ ਸੀ ਇਹ ਆਪਦੇ ਵਿਚਾਰ ਲਈ ਲੁਕਦੇ ਫਿਰਦੇ ਸੀਗੇ ਕਿਉਂਕਿ ਸਾਨੂੰ ਇਹ ਪੁਖਤਾ ਸੂਚਨਾ ਮਿਲੀ ਆ ਉਸ ਸੂਚਨਾ ਦੇ ਆਧਾਰ ਤੇ ਅਸੀਂ ਟਾਈਮਲੀ ਐਕਸ਼ਨ ਕੀਤਾ ਤੇ ਸਾਡੇ ਸਾਰੇ ਕਰਮਚਾਰੀਆਂ ਨੇ ਅਣਤਕ ਮਿਹਨਤਾਂ ਦੇ ਨਾਲ ਦਿਨ ਰਾਤ ਲਾ ਕੇ ਉਥੇ ਸਰਚ ਕਰਕੇ ਜਿੱਥੇ ਇਹਨਾਂ ਨੇ ਵੈਪਨ ਲਗੋਏ ਸੀ ਜਾਂ ਜਿਹੜੇ ਵੈਪਨ ਇਹਨਾਂ ਦੇ ਕੋਲੇ ਸੀ ਉਹਨਾਂ ਦੇ ਸਮੇਤ ਇਹਨਾਂ ਨੂੰ ਕਾਬੂ ਕਰ ਚੁੱਕੇ। ਤੇ ਟੈਕਸੀ ਡਰਾਈਵਰ ਦਾ ਕੀ ਰੋਲ ਸੀ ਆ ਤੋ ਕਿੱਥੇ ਐਸੋ ਹੋਇਆ? ਟੈਕਸੀ ਡਰਾਈਵਰ ਗੁਰਵਿੰਦਰ ਸਿੰਘ ਸਾਨੂੰ ਪ੍ਰਗਟ ਸਿੰਘ ਸੀਗਾ ਉਹ ਥਾਣਾ ਚਨੀਰ ਜ਼ਿਲ੍ਹਾ ਮਾਨਸਾ ਦਾ ਸੀ। ਇਹਨਾਂ 'ਚੋਂ ਇੱਕ ਵਿਅਕਤੀ ਹੈ ਜਿਹੜਾ ਉਥੇ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ ਚੰਡੀਗੜ੍ਹ। ਜਿਹੜਾ ਹਰਸ਼ਦੀਪ ਸਿੰਘ ਸਿਕਿਉਰਿਟੀ ਜੌਬ ਕਰਦਾ ਸੀਗਾ ਉਹਨੂੰ ਉਹਨੂੰ ਵਰਤ ਕੇ ਗੁਰਸ਼ਰਨਪ੍ਰੀਤ ਤੇ ਇਹ ਦੋਨੇ ਇਕੱਠੇ ਪੜਦੇ ਰਹੇ ਆ ਇੱਕੋ ਪਿੰਡ ਦੇ ਆ ਉਹਨਾਂ ਨੇ ਇਹਨਾਂ ਦੋਨਾਂ ਨੂੰ ਵਰਤ ਕੇ ਪਲੱਸ ਉੱਥੇ ਜਿਹੜਾ ਟੈਕਸੀ ਚਲਾਉਂਦਾ ਸੀ ਉਹ ਜਿਲ੍ਹਾ ਮਾਨਸਾ ਦਾ ਬੰਦਾ ਜਿਹੜਾ ਤੁਹਾਨੂੰ ਦੱਸਿਆ ਗੁਰਵਿੰਦਰ ਉਹ ਵੀ ਇਹਨਾਂ ਦਾ ਵਕਫਕਾਰ ਸੀਗਾ ਉਹਦੀ ਟੈਕਸੀ ਲੈ ਕੇ ਉਹਦੀ ਟੈਕਸੀ ਨੂੰ ਵਰਤ ਕੇ ਟੈਕਸੀ ਦੇ ਵਿੱਚ ਜਾ ਕੇ ਇਹਨਾਂ ਨੇ ਉਹਨੂੰ ਮਾਰਨ ਦਾ ਜਿਹੜਾ ਇੰਜਾਮ ਦੇਣਾ ਸੀਗਾ ਉਹਦੇ ਆਧਾਰ ਤੇ ਉਹ ਇਹਨਾਂ ਦੇ ਨਾਲ ਕਨਾਈਵੈਂਸੀ ਦਾ ਉਹਨੇ ਵੀ ਕੋਸ਼ਿਸ਼ ਇਹਨਾਂ ਦੇ ਵਿੱਚੋਂ ਲਾਲਚ ਦੇ ਆਧਾਰ ਤੇ ਇਨਕਨਾਈਵੈਂਸ ਨੂੰ ਲੇ ਕੇ ਪੈਸੇ ਲੈ ਕੇ ਜਿਹੜਾ ਇਹ ਕ੍ਰਾਈਮ ਕਮਿਟ ਕਰਦਾ। ਜਿਹੜੀ ਇਹ ਕਿਸ ਤਰ੍ਹਾਂ ਦੇ ਸੰਬੰਧ ਦੇ ਵਿੱਚ ਸੀ ਜਾਂ ਪੁਰਾਣੇ ਪਰਚਿਆਂ ਦੇ ਵਿੱਚ ਕੋਈ ਇਹਨਾਂ ਦੀ ਹੋਂਦ ਹੈ? ਐਜ਼ ਆਫ ਨਾਓ ਸਾਡੇ ਰਿਕਾਰਡ ਮੁਤਾਬਕ ਪੁਰਾਣੇ ਪਰਚਿਆਂ 'ਚ ਕੋਈ ਡਾਇਰੈਕਟਲੀ ਉਹਦੀ ਇਨਵੋਲਵਮੈਂਟ ਨਹੀਂ ਹੈ। ਫਿਰ ਵੀ ਅਸੀਂ ਰਿਕਾਰਡ ਆ ਜਿਹੜਾ ਬੜਤਾਲ ਆ ਸਾਰੇ ਕ੍ਰਾਈਮ ਬਿਊਰੋ ਤੋਂ ਕੱਢਾਂਗੇ। ਟੈਕਸੀ ਡਰਾਈਵਰ ਅਰੈਸਟ ਹੋਇਆ ਕਿ ਨਹੀਂ ਹੋਇਆ? ਟੈਕਸੀ ਡਰਾਈਵਰ ਅਰੈਸਟ ਹੋਇਆ ਉਹ ਇੱਥੋਂ ਇਨਵੈਸਟੀਗੇਸ਼ਨ ਅਸੀਂ ਇੱਥੋਂ ਫੜ ਕੇ ਇਨਵੈਸਟੀਗੇਸ਼ਨ ਦੇ ਪਰਪਸ ਉਹ ਚੰਡੀਗੜ੍ਹ ਪੁਲਿਸ ਨੇ ਆਪਣੇ ਮੁਕਦਮੇ ਚ ਅਰੈਸਟ ਪਾ ਲਈਆ ਅਸੀਂ ਇਸ ਮੁਕਦਮੇ ਦੇ ਵਿੱਚ ਵੀ ਉੱਥੋਂ ਉਹਨੂੰ ਪ੍ਰੋਡਕਸ਼ਨ ਡੈਂਟ ਤੇ ਲੈ ਆ ਕੇ ਰਸਵਾਵਾਂਗੇ ਲਾਰੈਂਸ ਬਿਸ਼नोई ਨਾਲ ਜੇ ਗੋਲੀ ਦਾ ਤੇ ਰਿਸਟੈਬਲਿਸ਼ ਹੋ ਗਈ ਕੋਈ ਇਹਨਾਂ ਤਾਂ ਵੀ ਕੋਈ ਵੌਇਸ ਕਾਲ ਨਹੀਂ ਮਿਲੀ ਹੋਵੇ ਤਾਂ ਦੇਖੋ ਜਾਂ ਲਾਰੈਂਸ ਬਿਸ਼नोई ਨਾਲ ਕੋਈ ਇਹਦਾ ਕੋਈ ਕਨੈਕਸ਼ਨ ਹੋਵੇ ਐਜ਼ ਆਫ ਨਾਓ ਗੋਲਡੀ ਬਰਾੜ ਦਾ ਹੀ ਇਹਦੇ ਨਾਲ ਲਿੰਕ ਸਟੈਬਲਿਸ਼ ਹੋਇਆਗਾ ਇਹ ਫਰਦਰ ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੈਪਨ ਚਾਰ ਪਿਸਟਲ ਕਬਰ ਸਰ ਇਹ ਅਮਰਸਰ ਚ ਟਾਰਗੇਟ ਕੌਣ ਸੀ ਕਿਉਂਕਿ ਜੇ ਅਮਰਸਰ ਆਏ ਸੀ ਕੋਈ ਨਾ ਕੋਈ ਟਾਰਗੇਟ ਬੇਸ ਹੋਏਗਾ ਜਾਂ ਇੱਥੇ ਦਾ ਕੋਈ ਟਾਰਗੇਟ ਹੈ ਨਹੀਂ ਸੀ ਜਿਹੜੇ ਕੁਝ ਟਾਰਗੇਟ ਹੈਗੇ ਸੀ ਉਹ ਸਾਡੇ ਨੋਟਿਸ ਆ ਅਸੀਂ ਉਹਨਾਂ ਦੇ ਵਰਕਆਊਟ ਕਰ ਦਿੰਨੇ ਆ ਅਸੀਂ ਉਹਦੀਆਂ ਡਿਟੇਲ ਤੁਹਾਡੇ ਨਾਲ ਨਹੀਂ ਸ਼ੇਅਰ ਕਰਾਂ ਪਰ ਸੀਕ੍ਰੀਟ ਟਾਰਗੇਟ ਤੇ ਕੁਝ ਲੋਕ ਟਾਰਗੇਟ ਦੇ ਹੈਗੇ ਸੀ ਇਹਨਾਂ ਦੇ ਕੁਝ ਬੰਦੇ ਉਹ ਅਸੀਂ ਤੁਹਾਡੇ ਨਾਲ ਟਾਰਗੇਟ ਸ਼ੇਅਰ ਨਹੀਂ ਕਰ ਸਕਦੇ ਪਰ ਟੂ ਬੀ ਵੈਰੀ 프ੈਂਕ ਅਮਰਸਰ ਦਾ ਕੋਈ ਟਾਰਗਟ ਨਹੀਂ ਸੀ ਸਰ ਜੀ ਸਾਹਿਬ ਤੁਸੀਂ ਮੰਨ ਲਿਓ ਕਿ ਵਾਕਈ ਫਰੋਤੀਆਂ ਜਿਹੜੀਆਂ ਨੇ ਮੰਗੀਆਂ ਜਾ ਰਹੀਆਂ ਨੇ ਜਿਵੇਂ ਕਿ ਇਹ ਦੋ ਗੁਰਗੇ ਤੁਸੀਂ ਕਾਬੂ ਕੀਤੇ ਨੇ ਪੂਰੇ ਪੰਜਾਬ ਦੇ ਵਿੱਚ ਇਹ ਸਿਸਟਮ ਚੱਲ ਰਿਹਾ ਕਿ ਫੋਨ ਤੋਂ ਕਾਲ ਆਉਂਦੀ ਹੈ ਤਾਂ ਉਹ ਆਪਣੇ ਗੁਰਗੇ ਭੇਜੇ ਜਾਂਦੇ ਨੇ ਤੁਸੀਂ ਮੰਨਦੇ ਹੋ ਕਿ ਵਾਅਕੇ ਫਰੋਤੀਆਂ ਦਾ ਦੌਰ ਲਗਾਤਾਰ ਜਾਰੀ ਹੈ ਹਲੇ ਕਿਤੇ ਕਿਤੇ ਫਰੋਤੀਆਂ ਹੈਗੀਆਂ ਵੀ ਆ ਤੇ ਕਿਤੇ ਕਿਤੇ ਜਿਹੜੀਆਂ ਫਾਲਸ ਕਾਲਾਂ ਵੀ ਆ ਜਾਂਦੀਆਂ ਦੋਨੇ ਗੱਲਾਂ ਨੇ ਕਿਤੇ ਨਾ ਕਿਤੇ ਬਹੁਤ ਰੇਅਰ ਆ ਕੋਈ ਇਦਾਂ ਬਾਹਰੋਂ ਬੈਠੇ ਕਾਲ ਗੂਲ ਕਰ ਦਿੰਦੇ ਨੇ ਫਰੋਤੀਆਂ ਨੂੰ ਦੇਣ ਲਈ ਇੰਜਾਮ ਦੀ ਕੋਸ਼ਿਸ਼ ਵੀ ਕਰਦੇ ਆ ਪਰ ਕੰਪੈਰੀਟਿਵਲੀ ਆ ਜਿਹੜਾ ਪੁਲਿਸ ਵੱਲੋਂ ਆ ਉਹ ਹਰ ਸੰਭਵ ਯਤਨ ਕਰਕੇ ਉਹਨਾਂ ਨੂੰ ਟ੍ਰੇਸ ਵੀ ਕਰ ਲਿਆ ਜਾਂਦਾ ਉਹਨਾਂ ਜੋ ਕਾਫੀ ਜਿਹੜੀਆਂ ਕਾਲਸ ਹੈਗੀਆਂ ਉਹ ਨਾਰਮਲੀ ਜਿਹੜੀਆਂ ਉਹ ਲੋਕਲ ਤੇ ਫੇਕ ਕਾਲਸ ਵੀ ਹੁੰਦੀਆਂ ਨੇ ਸਰ ਲੋਕ ਇਦਾਂ ਸੁਚੇਤ ਹੋਣੇ ਇਹਨਾਂ ਚੀਜ਼ਾਂ ਤੋਂ ਲੋਕ ਕਿਦਾਂ ਸੁਚੇਤ ਹੋਣ ਕਿਉਂਕਿ ਸਾਡੇ ਪਰਸਨਲੀ ਕੁਝ ਜਰਨਲਿਸਟ ਨੇ ਉਹਨਾਂ ਨੂੰ ਵੀ ਕਾਲਸ ਆਈਆਂ ਨੇ ਪਾਕਿਸਤਾਨ ਤੋਂ ਖਬਰਾਂ ਨੂੰ ਲੈ ਕੇ ਤਾਂ ਕਈ ਚੱਕ ਹੀ ਨਹੀਂ ਰਹੇ ਉਹਨਾਂ ਦਾ ਮੇਨ ਇਹੀ ਕਾਰਨ ਹੁੰਦਾ ਹੈ ਕਿ ਤੁਸੀਂ ਸਦੀ ਦੇ ਹੱਕ ਦੇ ਵਿੱਚ ਖਬਰਾਂ ਲਾਓ ਸਾਨੂੰ ਗੈਂਗਸਟਰ ਨਾਲ ਦੱਸਿਆ ਜਾਵੇ ਸਾਨੂੰ ਅਤਵਾਦੀ ਨਾਲ ਦੱਸਿਆ ਜਾਵੇ ਲੋਕਾਂ ਨੂੰ ਸੁਚੇਤ ਹੋਣ ਦਾ ਇਹੀ ਹੈ ਵੀ ਕੋਈ ਵੀ ਜਿਹੜਾ ਫੋਰਨ ਦਾ ਨੰਬਰ ਆ ਤੇ ਅਨਨੋਨ ਨੰਬਰ ਆ ਜਿਹੜਾ ਉਹਨਾਂ ਦਾ ਕਿਸੇ ਫੀਡ ਨਹੀਂ ਹੈਗਾ ਅਨਨੋਨ ਨੰਬਰ ਆ ਫੋਰਨ ਨੰਬਰ ਨਾ ਚੱਕਿਆ ਜਾਵੇ ਕਿਸੇ ਫੋਰਨ ਨੰਬਰ ਦੀ ਕਾਲ ਜਿਹੜੀ ਨਾ ਰਿਸੀਵ ਕਰੋਗੇ ਉਹ ਫੋਰਨ ਨੰਬਰ ਤੋਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਕਾਲ ਕਰਦੇ ਨੇ ਤਾਂ ਕਿ ਉਹਨਾਂ ਨੂੰ ਪਤਾ ਫੋਰਨ ਨੰਬਰ ਟ੍ਰੇਸ ਕਰਨਾ ਜਾਂ ਫੋਰਨ ਚ ਬੰਦੇ ਬੈਠੇ ਆ ਉਹਨੂੰ ਟ੍ਰੇਸ ਕਰਨਾ ਉਹ ਸਾਡੇ ਲਈ ਇੱਕ ਡਿਫਿਕਲਟ ਹੋ ਜਾਂਦਾ ਕੰਪੈਰੇਟਿਵਲੀ ਉਸ ਵਜ੍ਹਾ ਕਰਕੇ ਕੋਈ ਇੰਡੀਅਨ ਨੰਬਰ ਕੋਈ ਲੋਕਲ ਕਾਲ ਕਰਦਾ ਉਹਨੂੰ ਜਿਵੇਂ ਮਰਜ਼ੀ ਚੱਕਣ ਆਮ ਕੋਈ ਭਾਵੇਂ ਵਪਾਰਕਦਾਰ ਆ ਜਾਂ ਹੋਰ ਆ ਵਿਦਆਊਟ ਜਿਹੜਾ ਫੀਡ ਦਿੱਤਾ ਵਾ ਬੇ ਜਿਹੜਾ ਜਿਹੜਾ ਅਣਜਾਣ ਵਿਅਕਤੀ ਦਾ ਕੋਈ ਵੀ ਫੋਰਨ ਕਾਲ ਹੈ ਜਿਹੜੀ ਉਹ ਟੈਂਡ ਕਰਨੀ ਕੋਈ ਨਹੀਂ ਤਾਂ ਵੀ ਇਸੇ ਗੱਲ ਤੇ ਸਰਕਲ ਨਾ ਰੂਲ ਪੁਲਸ ਨੇ ਵੀ ਇਸੇ ਤਰ੍ਹਾਂ ਕੀਤਾ ਉਹਨਾਂ ਨੂੰ ਥ੍ਰੈਟ ਕਾਲ ਆਉਂਦੀ ਸੀ ਕਿ ਬਾਹਰ ਨਾ ਬੋ ਚੁੱਪਦਾ ਨਹੀਂ ਸੀ ਦਿਨਾਂ ਦਿਨਾਂ ਬਾਅਦ ਉਹਨੇ ਬੋਲ ਨੂੰ ਭੇਜਿਆ ਉਹ ਦੋ ਬੰਦੇ ਭੁੱਜ ਗਏ ਉਹਦੇ ਤੋਂ